ਕਿਸ ਤਰ੍ਹਾਂ ਮਤਲਬ ਕਿ ਤੁਹਾਨੂੰ ਉੱਥੋਂ ਜਹਾਜ਼ਾਂ 'ਚ ਬਿਠਾ ਕੇ ਕਿਵੇਂ ਤੁਹਾਨੂੰ ਕਹਿ ਕੇ ਲੈ ਕੇ ਆਏ ਸੀਗੇ ਕਿ ਤੁਹਾਨੂੰ ਵਾਪਸ ਕੀ ਉੱਥੇ ਸੀਗਾ ਸਾਰਾ ਕੁਝ?
ਸਾਨੂੰ ਕਹਿਣ ਲੱਗੇ ਸੀ, ਭਾਜੀ ਤੁਹਾਨੂੰ ਅਗਲੇ ਕੈਂਪ 'ਚ ਸ਼ਿਫਟ ਕਰਨ ਲੱਗੇ, ਤੁਹਾਨੂੰ ਟੈਨਸ਼ਨ ਨਾ ਲਓ, ਤੁਹਾਨੂੰ ਕਿਤੇ ਨਹੀਂ ਕਰਦੇ। ਪਰ ਸਾਨੂੰ ਜਦੋਂ ਬੇੜੀਆਂ ਲੱਗਣ ਹੱਥਕੜੀਆਂ ਲੱਗਣੀਆਂ, ਸਾਨੂੰ ਉਦੋਂ ਟੈਨਸ਼ਨ ਸੀ ਵੀ ਸਾਡੇ ਨਾਲ ਗਲਤ ਕੁਛ ਹੋਣ ਲੱਗਾ ਵਾ। ਸਾਨੂੰ ਫਲਾਈਟ 'ਚ ਪਾ ਕੇ ਦੇਣਾ, ਫਲਾਈਟ ਬੰਦ ਕਰਕੇ ਫਲਾਈਟ ਜਦੋਂ ਚੱਲਣ ਲੱਗੀ ਉਦੋਂ ਦੱਸਿਆ ਉਹਨਾਂ ਦਾ ਇੱਕ ਪਾਕਿਸਤਾਨੀ ਟਰਾਂਸਲੇਟਰ ਸੀ, ਉਹਨੇ ਸਾਨੂੰ ਦੱਸਿਆ ਵੀ ਤੁਸੀਂ ਇੱਦਾਂ ਇੰਡੀਆ ਜਾ ਰਹੇ ਹੋ, ਜੇ ਤੁਸੀਂ ਕੋਈ ਸ਼ੋਰ ਸ਼ਰਾਬਾ ਕਰੋਗੇ ਤਾਂ ਤੁਹਾਨੂੰ ਬੇਹੋਸ਼ ਕਰਕੇ ਇੱਕ ਡੱਬੇ ਵਿੱਚ ਬੰਦ ਕੀਤਾ ਜਾਊਗਾ। ਆਪਣੀ ਪੰਜਾਹ ਲੱਖ ਦੀ ਗੱਲ ਹੋਈ ਜੀ। ਇੱਥੋਂ ਗਵਾਨਾ ਤੱਕ ਹੀ ਆਪਾਂ ਡਾਇਰੈਕਟ ਗਏ ਹਾਂ, ਬਾਕੀ ਆਪਣੀ ਮਤਲਬ ਕਿ ਆਪਾਂ ਛੇ ਮਹੀਨੇ ਤਾਂ ਖੱਜਲ ਹੀ ਹੁੰਦੇ ਰਹੇ ਹਾਂ। ਬ੍ਰਾਜ਼ੀਲ ਦੇ ਵਿੱਚ ਮੈਂ ਪੰਦਰਾਂ ਦਿਨ ਰੁਕਿਆ, ਫਿਰ ਬੋਲੀਵੀਆ ਤੇ ਉਹਦਾ ਏਜੰਟ ਨੇ ਹੱਦ ਕਰਤੀ, ਮੈਂ ਛਪੰਜਾ ਦਿਨ ਬੋਲੀਵੀਆ 'ਚ ਰੁਕਿਆ ਬਾਰਡਰ 'ਤੇ ਡੌਂਕਰ ਦੇ ਘਰ। ਡੌਂਕਰਾਂ ਘਰੇ ਤੇ ਮਤਲਬ ਕਿ ਜੋ ਕਿ ਤੁਸੀਂ ਇੱਕ ਜਾਂ ਤਾਂ ਬੀਫ ਲਾ ਲਓ, ਗਾਵਾਂ ਮੱਝਾਂ, ਇੱਕ ਉਹੀ ਚੀਜ਼ਾਂ ਮਿਲਦੀਆਂ ਵਾ।
ਅੱਛਾ।
ਅੰਮ੍ਰਿਤਧਾਰੀ ਜੀ ਮੈਂ ਮਤਲਬ ਕਿ ਉਹਨਾਂ ਨੂੰ ਕਿਹਾ ਵੀ ਮੈਂ ਚੀਜ਼ਾਂ ਨਹੀਂ ਖਾਣੀਆਂ, ਮੈਨੂੰ ਕਹਿੰਦੇ ਵੀ ਚਿਕਨ, ਉਹਨੂੰ ਨਾ ਉਹ ਵੈਜ ਨੂੰ ਚਿਕਨ ਆਂਦੇ ਆ।
ਅੱਛਾ।
ਉਹ ਮਤਲਬ ਕਿ ਉਹਨਾਂ ਲਈ ਨੋਨ ਵੈਜ ਬੀਫ ਆ, ਮ- ਮੱਝ ਗਾਵਾਂ ਸੂਰ, ਅਤੇ ਉਹਨਾਂ 'ਚ ਵੈਜ 'ਚ ਚਿਕਨ ਆਉਂਦਾ ਇਹਨਾਂ 'ਚ।
ਅੱਛਾ।
ਆਪਾਂ ਜੇ ਵੈਜ ਵੀ ਕਵਾਂਗੇ ਤਾਂ ਉਹਨਾਂ ਚਿਕਨ ਹੀ ਲਿਆ ਕੇ ਦੇਣਾ ਵਾ। ਵੀ ਇੰਨਾ ਪੈਸਾ ਵੀ ਦਿੱਤਾ ਅਤੇ ਇੰਨਾ ਖੱਜਲ ਵੀ ਹੋਣ ਡੇ, ਮਤਲਬ ਕਿ ਕਈ ਥਾਵਾਂ 'ਤੇ ਗੁੱਸਾ ਵੀ ਚੜ੍ਹਦਾ ਅਤੇ ਕਈ 'ਤੇ ਮਤਲਬ ਕਿ ਪਛਤਾਵਾ ਵੀ ਹੁੰਦਾ ਵੀ ਇਹ ਕੰਮ ਕਰਨਾ ਨਹੀਂ ਚਾਹੀਦਾ। ਪਰਸੈਂਟ America ਚੰਗਾ ਨਹੀਂ ਲੱਗਾ, ਜਿੰਨਾ ਕੁ ਚਿਰ ਅਸੀਂ ਤੇਰ੍ਹਾਂ ਚੌਦਾਂ ਦਿਨ ਰਹੇ ਹਾਂ, ਇੱਕ ਪਰਸੈਂਟ America ਚੰਗਾ ਨਹੀਂ ਹੈਗਾ, ਕੋਈ ਸੇਫ ਨਹੀਂ, ਕੋਈ ਕੁਛ ਨਹੀਂ ਜੀ ਉਹ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਤੁਹਾਡੇ ਨਾਲ ਵਸਦੀਪ ਸਿੰਘ ਕੰਵਲ। ਜਿਹੜਾ ਵੀਰ ਕੱਲ੍ਹ ਬਟਾਲੇ ਸ਼ਹਿਰ ਦੇ ਵਿੱਚ ਜਿਹੜਾ ਰਹਿਣ ਵਾਲਾ ਵਾ, ਉਹ ਅੱਜ ਆਪਣੇ ਜਿਹੜੇ ਕਿ ਅ, ਬਟਾਲੇ ਸ਼ਹਿਰ ਵਿੱਚ ਪਹੁੰਚ ਚੁੱਕਾ ਹੈ। ਗੱਲਬਾਤ ਕਰਾਂਗੇ। ਕੱਲ੍ਹ ਮੈਕਸੀਕੋ ਤੋਂ ਜਿਹੜੀ ਫਲਾਈਟ ਆਈ ਸੀਗੀ, ਅ, ਗੱਲ ਕੀਤੀ ਹੈ ਵੀ ਵੀਰ ਅੰਮ੍ਰਿਤਧਾਰੀ ਹੈ ਤੇ ਜਿਹੜਾ ਵੀ ਸਾਰਾ ਉਸ ਇੱਥੇ ਹੋਇਆ ਵਾ, ਸਾਰੀ ਗੱਲਬਾਤ ਵੀਰ ਹੋਣਾ ਨਾਲ ਜਾਣਾਂਗੇ। ਅ, ਵੀਰ, ਪਹਿਲਾਂ ਤੇ ਆਪ ਜੀ ਦਾ ਨਾਮ ਦੱਸੋ, ਕੀ ਨਾਮ ਹੈ ਜੀ ਤੁਹਾਡਾ?
ਜਤਿੰਦਰ ਸਿੰਘ ਜੀ।
ਅ, ਬਾਈ ਤੁਸੀਂ ਅੰਮ੍ਰਿਤਧਾਰੀ ਜੇ?
ਹਾਂਜੀ ਭਾਜੀ, ਅੰਮ੍ਰਿਤਧਾਰੀ।
ਬਾਈ ਕਿਸ ਤਰ੍ਹਾਂ ਦਾ ਮਤਲਬ ਕਿ ਸਬਬ ਬਣਿਆ ਸੀਗਾ ਤੁਹਾਡਾ ਉੱਥੇ ਜਾਣ ਦਾ? ਜ਼ਰਾ ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਸਾਂਝੀ ਕਰੋ ਕਿ ਕਿਸ ਤਰ੍ਹਾਂ ਦਾ ਸ਼ੁਰੂਆਤ ਹੋਈ ਸੀ ਤੁਹਾਡੀ ਉੱਥੋਂ।
ਹਾਂਜੀ ਭਾਜੀ, ਮਤਲਬ ਕਿ ਮੇਰਾ ਇਰਾਦਾ ਸੀ ਵੀ ਮਤਲਬ ਕਿ ਦੋ ਤਿੰਨ ਜਗ੍ਹਾ ਤੋਂ ਮੇਰੀ ਰਿਫਿਊਜ਼ਲ ਸੀ। ਮੇਰਾ ਇਰਾਦਾ ਸੀ ਵੀ ਮੈਂ ਮਤਲਬ ਕਿ ਇੱਕ ਚੰਗੀ ਲਾਈਫ ਜੀਵਾਂ, ਮਤਲਬ ਕਿ America ਬੰਦੇ ਦਾ ਮੁੱਲ ਪੈਂਦਾ ਹੈਗਾ, America ਜਾਣਾ ਚਾਹੀਦਾ, ਪੈਸੇ ਮਿਹਨਤ ਦਾ ਮੁੱਲ ਮੁੜਦਾ ਉੱਥੇ। ਅਤੇ ਫਿਰ ਇਸ ਤਰ੍ਹਾਂ ਮੇਰਾ ਇਰਾਦਾ ਬਣਿਆ ਵੀ ਮੈਂ America ਹੀ ਜਾਵਾਂ।
ਬਾਈ ਕਿੰਨੇ ਕੁ ਪੈਸਿਆਂ ਦੇ ਵਿੱਚ ਗੱਲਬਾਤ ਹੋਈ ਸੀ ਏਜੰਟ ਨਾਲ?
ਆਪਣੀ ਪੰਜਾਹ ਲੱਖ ਦੀ ਗੱਲ ਹੋਈ ਜੀ।
ਬਾਈ ਕਿਸ ਤਰ੍ਹਾਂ ਪ੍ਰੋਸ- ਇੱਥੋਂ ਜਾਣਾ ਕਿੱਦਾਂ ਸ਼ੁਰੂਆਤ, ਇਹ ਸਿੱਧਾ ਡਾਇਰੈਕਟ ਗਏ ਸੀਗੇ ਜਾਂ ਕਿਸ ਤਰ੍ਹਾਂ ਵਿੱਚ ਵਿੱਚ ਰੁਕ ਕੇ ਜਾਂਦੇ ਰਹੇ ਹੋ?
ਨਹੀਂ ਜੀ, ਆਪਾਂ ਰੁਕ ਰੁਕ ਜਾਂਦੇ ਰਹੇ, ਜਿੱਦਾਂ ਮਤਲਬ ਕਿ ਇੱਥੋਂ ਗਵਾਨਾ ਤੱਕ ਹੀ ਆਪਾਂ ਡਾਇਰੈਕਟ ਗਏ ਹਾਂ, ਬਾਕੀ ਆਪਣੀ ਮਤਲਬ ਕਿ ਆਪਾਂ ਛੇ ਮਹੀਨੇ ਤਾਂ ਖੱਜਲ ਹੀ ਹੁੰਦੇ ਰਹੇ ਹਾਂ। ਕਿਤੇ ਦਸ ਦਿਨ ਰੁਕ ਲਓ, ਕਿਤੇ ਗਵਾਨਾ ਦੇ ਵਿੱਚ ਦਸ ਦਿਨ ਰੁਕਿਆ, ਬ੍ਰਾਜ਼ੀਲ ਦੇ ਵਿੱਚ ਮੈਂ ਪੰਦਰਾਂ ਦਿਨ ਰੁਕਿਆ, ਫਿਰ ਬੋਲੀਵੀਆ ਤੇ ਉਹਦਾ ਏਜੰਟ ਨੇ ਹੱਦ ਕਰਤੀ, ਮੈਂ ਛਪੰਜਾ ਦਿਨ ਬੋਲੀਵੀਆ 'ਚ ਰੁਕਿਆ ਬਾਰਡਰ 'ਤੇ ਡੌਂਕਰ ਦੇ ਘਰ।
ਬਾਈ ਇੱਕ ਵੱਖਰੀ ਲੈਂਗੁਏਜ ਕਰਕੇ ਕੋਈ ਦਿੱਕਤ ਨਹੀਂ ਤੁਹਾਨੂੰ ਉੱਥੇ ਹੋਈ ਕਿ ਕਿਉਂਕਿ ਆਪਣੀ ਤਾਂ ਪੰਜਾਬੀ ਭਾਸ਼ਾ ਆ ਜਾਂ ਵੱਧ ਤੋਂ ਵੱਧ ਅਸੀਂ ਹਿੰਦੀ ਬੋਲਾਂਗੇ, ਇੰਗਲਿਸ਼, ਉੱਥੇ ਦੇਸ਼ਾਂ 'ਚ ਤਾਂ ਇਹ ਭਾਸ਼ਾ ਚੱਲਦੀ ਨਹੀਂ, ਥੋੜ੍ਹਾ ਲੈਂਗੁਏਜ ਦਾ ਡਿਫੀਕਲਟੀ ਹੋਈ ਉੱਥੇ ਤੁਹਾਨੂੰ ਥੋੜ੍ਹੀ?
ਹਾਂਜੀ, ਪਹਿਲਾਂ ਪਹਿਲਾਂ ਤਾਂ ਹੋਈ ਸੀ, ਕਿਉਂਕਿ America ਤੱਕ, ਕੈਲੀਫੋਰਨੀਆ ਤੱਕ ਉੱਥੇ ਜਿਉਂ ਗਵਾਨਾ ਉਤਰੇ, ਉੱਥੇ ਹੈ ਹੀ ਸਪੈਨਿਸ਼, ਹੋਰ ਕੁਛ ਹੈ ਹੀ ਨਹੀਂ ਆ। ਫਿਰ ਉਹ ਮਤਲਬ ਕਿ ਥੋੜ੍ਹੀ ਬਹੁਤੀ ਜਿਹਨੂੰ ਕਹਿ ਦਈਏ ਵੀ ਅਸੀਂ ਜਿੰਨੀ ਕੁ ਉਹਨਾਂ ਨਾਲ ਗੱਲਬਾਤ ਕਰਨੀ ਉਹਨਾਂ ਨੇ ਸਮਝ ਲਈ ਤੀ ਉਹਨੇ, ਕਿਉਂਕਿ ਡੇਲੀ ਉਹੀ ਵਰਡ, ਖਾਣਾ ਪੀਣਾ, ਚੱਲੀਏ ਇੱਦਾਂ ਕਰਕੇ, ਜਿੰਨੇ ਮਤਲਬ ਕਿ ਕੀ ਹਾਲ ਹੈ, ਕਿਵੇਂ ਹੋ, ਇੰਨਾ ਕੁ ਸਿੱਖ ਲਿਆ ਸੀ ਸਾਹਮਣੇ।
ਹੂੰ ਜੀ ਬਾਈ, ਅ, ਖਾਣ ਪੀਣ ਦਾ ਕਿਸ ਤਰ੍ਹਾਂ ਦਾ ਸੀਗਾ ਉੱਥੇ?
ਹਾਂਜੀ।
ਰੋਟੀ ਮਿਲਦੀ ਸੀ ਸਹੀ ਤਰ੍ਹਾਂ? ਵੈਸੇ ਤੇ ਜਿਸ ਤਰ੍ਹਾਂ ਕਹਿੰਦੇ ਕਿ ਨਹੀਂ ਮਿਲਦੀ, ਜੋ ਜਿੰਨੇ ਵੀ ਵੀਰ ਤੁਹਾਡੇ ਨਾਲ ਆਏ ਸਾਰੇ ਦੱਸਦੇ ਨੇ, ਕੀ ਉੱਥੇ ਖਾਣ ਪੀਣ ਦਾ ਕੀ ਪ੍ਰੋਸੈਸ ਸੀਗਾ? ਮਿਲਦਾ ਸੀ ਖਾਣ ਨੂੰ? ਕੀ ਖਾਣ ਨੂੰ ਮਿਲਦਾ ਸੀਗਾ?
ਭਾਅ ਜੀ ਡੌਂਕਰਾਂ ਘਰੇ ਤਾਂ ਮਤਲਬ ਕਿ ਜੋ ਕਹੋ ਤੁਸੀਂ, ਇੱਕ ਜਾਂ ਤਾਂ ਬੀਫ ਲਾ ਲਓ, ਗਾਵਾਂ ਮੱਝਾਂ, ਇੱਕ ਉਹੀ ਚੀਜ਼ਾਂ ਮਿਲਦੀਆਂ ਵਾ।
ਅੱਛਾ।
ਅੰਮ੍ਰਿਤਧਾਰੀ ਜੀ, ਮੈਂ ਮਤਲਬ ਕਿ ਉਹਨਾਂ ਨੂੰ ਕਿਹਾ ਵੀ ਮੈਂ ਚੀਜ਼ਾਂ ਨਹੀਂ ਖਾਣੀਆਂ, ਮੈਨੂੰ ਕਹਿੰਦੇ ਵੀ ਚਿਕਨ, ਉਹਨੂੰ ਨਾ ਉਹ ਵੈਜ ਨੂੰ ਚਿਕਨ ਆਂਦੇ ਆ।
ਅੱਛਾ।
ਉਹ ਮਤਲਬ ਕਿ ਉਹਨਾਂ ਲਈ ਨੋਨ ਵੈਜ ਬੀਫ ਆ, ਮ ਮੱਝ ਗਾਵਾਂ ਸੂਰ, ਅਤੇ ਉਹਨਾਂ 'ਚ ਵੈਜ 'ਚ ਚਿਕਨ ਆਉਂਦਾ ਇਹਨਾਂ 'ਚ।
ਹੂੰ ਹੂੰ। ਅੱਛਾ।
ਆਪਾਂ ਜੇ ਵੈਜ ਵੀ ਕਵਾਂਗੇ ਤਾਂ ਉਹਨਾਂ ਚਿਕਨ ਹੀ ਲਿਆ ਕੇ ਦੇਣਾ ਵਾ, ਮਤਲਬ ਕਿ ਚਿਕਨ ਚੌਲ, ਮਤਲਬ ਕਿ ਚੌਲ ਉੱਦਾਂ ਹੀ ਫਰਾਈ ਕੀਤੇ ਭੁੰਨ ਕੇ, ਜਿੱਦਾਂ ਕੜਾਹੀ 'ਚ ਭੁੰਨ ਕੇ ਲਿਆ ਕੇ ਦਿੰਦੇ ਸੀ, ਕੱਚੇ ਚੌਲ ਹੀ, ਰਬੜ ਜਿਹਨੂੰ ਕਹਿੰਦੇ ਸੀ।
ਅੱਛਾ।
ਅਤੇ ਮਤਲਬ ਕਿ ਇੰਨਾ ਕੁ ਜ਼ਿਆਦਾ ਮਤਲਬ ਕਿ ਖਰਾਬ ਕੰਮ ਆ ਅਤੇ ਬਹੁਤ ਜ਼ਿਆਦਾ ਹੀ ਮਤਲਬ ਕਿ ਕੋਈ ਫਾਇਦਾ ਨਹੀਂ ਹੈਗਾ donkey ਦਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਬੰਦਾ ਨਾ ਹੀ ਆਵੇ ਚੰਗੀ ਗੱਲ ਆ।
ਬਈ ਅ, ਜਦੋਂ ਸ਼ੁਰੂਆਤ, ਉਸ ਤੋਂ ਬਾਅਦ ਫਿਰ ਅੱਗੇ ਬਾਰਡਰ ਵੱਲ ਕਿੱਦਾਂ ਵਧੇ ਸੀਗੇ? ਕਿਸ ਤਰ੍ਹਾਂ ਲੈ ਕੇ ਜਾਂਦੇ ਨੇ ਡੌਂਕਰ? ਕੀ ਹੋਇਆ ਸੀਗਾ ਉੱਥੇ? ਅੱਗੇ ਦਾ ਕੀ ਸੀਗਾ ਜਿੱਥੇ ਜ- ਜਾ ਕੇ ਤੁਸੀਂ ਉੱਥੇ ਯੂ ਐਸ ਏ ਪਹੁੰਚੇ ਸੀਗੇ?
ਡੋਂਕਰ ਭਾਅ ਜੀ ਮਤਲਬ ਕਿ ਫਲਾਈਟ ਤੋਂ ਮਤਲਬ ਕਿ ਉਤਾਰ ਕੇ ਸਾਨੂੰ ਲਾਗੇ ਦੋ ਸੌ ਕੁ ਦੋ ਸੌ ਮੀਟਰ ਕੰਧ ਤੋਂ ਦੂਰ ਹੋਟਲ ਆ, ਉੱਥੇ ਬਹਾ ਦਿੰਦੇ।
ਹੂੰ
ਬਸ ਰੋਡ ਹੀ ਕ੍ਰੋਸ ਕਰਨਾ, ਰੋਡ ਤੋਂ ਇੱਕ ਸਾਈਡ 'ਤੇ ਪੌੜੀ, ਦੂਜੀ ਸਾਈਡ 'ਤੇ ਹੈ ਨਹੀਂ, ਦੂਜੀ ਸਾਈਡ ਤੋਂ ਪੱਚੀ ਤੋਂ ਤੀਹ ਫੁੱਟ ਅਸੀਂ ਛਾਲ ਮਾਰਨੀ ਹੁੰਦੀ ਆ।
ਹੂੰ।
ਅਤੇ ਮਤਲਬ ਕਿ ਹਾਂਜੀ, ਅਤੇ ਮਤਲਬ ਕਿ ਮੇਰੇ ਨਾਲ ਵਾਲੇ ਮੁੰਡਿਆਂ ਦੀ ਮਤਲਬ ਕਿ ਦੋ ਜਣਿਆਂ ਦੀ ਲੱਤ ਵੀ ਟੁੱਟੀ, ਉਹਨਾਂ ਨੂੰ ਪਤਾ ਨਹੀਂ ਕਿੱਥੇ ਹੋਸਪਿਟਲ ਲੈ ਗਏ, ਕਿੱਥੇ ਲੈ ਗਏ, ਮੈਨੂੰ ਕੁਝ ਪਤਾ ਨਹੀਂ ਉਹਨਾਂ ਦਾ।
ਪੱਚੀ ਤੋਂ ਤੀਹ ਫੁੱਟ। ਅੱਛਾ।
ਅਤੇ ਅਸੀਂ ਚਾਰ ਜਣੇ ਸੀ, ਮਤਲਬ ਕਿ ਦੋ ਜਣਿਆਂ ਨੇ ਮਤਲਬ ਕਿ ਉਹ ਵੀ ਉਹਨੇ ਛਾਲ ਮਾਰੀ, ਚੱਲ ਉਹਦਾ ਬਚਾਅ ਹੋ ਗਿਆ। ਮੈਂ ਮਤਲਬ ਕਿ ਲਮਕ ਕੇ ਉਤਰਿਆ ਘੜੀਸ ਕੇ ਕੰਧ ਨਾਲ।
ਬਾਈ, ਮੁਸ਼ਕਿਲ ਬਹੁਤ ਹੋਇਆ ਹੋਊਗਾ।
ਬਹੁਤ ਭਾਅ ਜੀ, ਬਹੁਤ ਜ਼ਿਆਦਾ। ਮਤਲਬ ਕਿ ਇਹੀ ਸੋਚਦੇ ਵੀ ਇੰਨਾ ਪੈਸਾ ਵੀ ਦਿੱਤਾ ਅਤੇ ਇੰਨਾ ਖੱਜਲ ਵੀ ਹੋਣ ਡੇ, ਮਤਲਬ ਕਿ ਕਈ ਥਾਵਾਂ 'ਤੇ ਗੁੱਸਾ ਵੀ ਚੜ੍ਹਦਾ ਅਤੇ ਕਈ 'ਤੇ ਮਤਲਬ ਕਿ ਪਛਤਾਵਾ ਵੀ ਹੁੰਦਾ ਵੀ ਇਹ ਕੰਮ ਕਰਨਾ ਨਹੀਂ ਚਾਹੀਦਾ।
ਹੂੰ। ਬਈ America ਵਾਲਿਆਂ ਦਾ ਕਿਸ ਤਰ੍ਹਾਂ ਦਾ ਸੀਗਾ ਵਰਤਾਵ? ਕੀ America ਇੱਥੋਂ ਤੱਕ ਤੇ ਤੁਸੀਂ ਮੁਸ਼ਕਿਲ ਕੱਢੀ ਹੈ, America ਜਾ ਕੇ ਕਿਸ ਤਰ੍ਹਾਂ ਅੱਗੇ ਹੋਇਆ ਵਾ? ਕਿ ਉਹਨਾਂ ਨੇ ਤੁਹਾਨੂੰ ਆਪਣੀ ਕਸਟਡੀ 'ਚ ਲਿੱਤਾ? ਕੀ ਹੋਇਆ ਸੀ ਉੱਥੇ?
America ਭਾਅ ਜੀ ਉਹਨਾਂ ਨੇ ਮਤਲਬ ਕਿ ਆਪਣੀ ਕਸਟਡੀ 'ਚ ਲਿੱਤਾ ਵਾ। ਮਤਲਬ ਕਿ ਉਹਨਾਂ ਨੇ ਜਿੱਦਾਂ ਸੁਣਿਆ ਵੀ America ਚੰਗਾ ਵਾ, ਇੱਦਾਂ ਉੱਦਾਂ, ਪਰ America 'ਚ ਮੈਨੂੰ ਭਾਅ ਜੀ ਇੱਕ ਪਰਸੈਂਟ America ਚੰਗਾ ਨਹੀਂ ਲੱਗਾ। ਜਿੰਨਾ ਕੁ ਚਿਰ ਅਸੀਂ ਤੇਰ੍ਹਾਂ ਚੌਦਾਂ ਦਿਨ ਰਹੇ ਹਾਂ, ਇੱਕ ਪਰਸੈਂਟ America ਚੰਗਾ ਨਹੀਂ ਜੇ ਹੈਗਾ, ਕੋਈ ਸੇਫ ਨਹੀਂ, ਕੋਈ ਕੁਛ ਨਹੀਂ ਜੀ ਉਹ 'ਚ।
ਹੂੰ। ਭਾਈ, ਆਉਣ ਦੀ ਗੱਲ ਕਰ ਲਈਏ, ਹੁਣ ਤੁਸੀਂ ਕੱਲ੍ਹ ਆਏ ਹੋ, ਕਿਸ ਤਰ੍ਹਾਂ ਮਤਲਬ ਕਿ ਤੁਹਾਨੂੰ ਉੱਥੋਂ ਜਹਾਜ਼ਾਂ 'ਚ ਬਿਠਾ ਕੇ ਕਿਵੇਂ ਤੁਹਾਨੂੰ ਕਹਿ ਕੇ ਲੈ ਕੇ ਆਏ ਸੀਗੇ ਕਿ ਤੁਹਾਨੂੰ ਵਾਪਸ, ਕੀ ਉੱਥੇ ਸੀਗਾ ਸਾਰਾ ਕੁ?
ਸਾਨੂੰ ਕਹਿਣ ਲੱਗੇ ਸੀ ਭਾਅ ਜੀ ਤੁਹਾਨੂੰ ਅਗਲੇ ਕੈਂਪ 'ਚ ਸ਼ਿਫਟ ਕਰਨ ਲੱਗੇ, ਤੁਹਾਨੂੰ ਟੈਨਸ਼ਨ ਨਾ ਲਓ, ਤੁਹਾਨੂੰ ਕਿਤੇ ਨਹੀਂ ਕਰਦੇ। ਪਰ ਸਾਨੂੰ ਜਦੋਂ ਬੇੜੀਆਂ ਲੱਗਣ ਡੀਆਂ, ਹੱਥਕੜੀਆਂ ਲੱਗਣ ਡੀਆਂ, ਸਾਨੂੰ ਉਦੋਂ ਟੈਨਸ਼ਨ ਸੀ ਵੀ ਸਾਡੇ ਨਾਲ ਗਲਤ ਕੁਛ ਹੋਣ ਲੱਗਾ ਵਾ। ਪਰ ਫਿਰ ਵੀ ਅਸੀਂ ਆਪਣਾ ਮਤਲਬ ਕਿ ਮੈਂ ਮੁੰਡਿਆਂ ਨੂੰ ਕਿਹਾ ਵੀ ਸਿਮਰਨ ਕਰੋ, ਕੁਛ ਨਹੀਂ ਹੁੰਦਾ, ਆਪਣਾ ਗੁਰੂ ਰਾਮਦਾਸ ਦਾ ਨਾਮ ਲਓ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲਓ, ਬੇਫਿਕਰੇ ਰਹੋ। ਅਤੇ ਪਰ ਉਹੀ ਗੱਲ ਹੋਈ, ਜਿਹੜਾ ਮੁੰਡਿਆਂ ਦਾ ਡਰ ਸੀ ਉਹ ਸਾਡੇ ਅਗਾੜੀ ਆ ਗਿਆ। ਮਤਲਬ ਕਿ ਸਾਨੂੰ ਕੁਛ ਨਹੀਂ ਦੱਸਿਆ ਵੀ ਤੁਹਾਡੇ ਨਾਲ ਇੱਦਾਂ ਹੋਣ ਲੱਗਾ। ਸਾਨੂੰ ਫਲਾਈਟ 'ਚ ਪਾ ਕੇ ਦੇਣਾ, ਫਲਾਈਟ ਬੰਦ ਕਰਕੇ ਫਲਾਈਟ ਜਦੋਂ ਚੱਲਣ ਲੱਗੀ ਉਦੋਂ ਦੱਸਿਆ। ਉਹਨਾਂ ਦਾ ਇੱਕ ਪਾਕਿਸਤਾਨੀ ਟਰਾਂਸਲੇਟਰ ਸੀ, ਉਹਨੇ ਸਾਨੂੰ ਦੱਸਿਆ ਵੀ ਤੁਸੀਂ ਇੱਦਾਂ ਇੰਡੀਆ ਜਾ ਰਹੇ ਹੋ, ਜੇ ਤੁਸੀਂ ਕੋਈ ਸ਼ੋਰ ਸ਼ਰਾਬਾ ਕਰੋਗੇ ਤਾਂ ਤੁਹਾਨੂੰ ਬੇਹੋਸ਼ ਕਰਕੇ ਇੱਕ ਡੱਬੇ ਵਿੱਚ ਬੰਦ ਕੀਤਾ ਜਾਊਗਾ, ਜਿਹਦੇ ਨਾਲ ਤੁਹਾਨੂੰ ਸਿੱਧੀ ਡਾਇਰੈਕਟ ਹੋਸ਼ ਅੰਮ੍ਰਿਤਸਰ ਜਾ ਕੇ ਆਊਗੀ।
ਬਾਈ, ਆਖਰੀ ਸਵਾਲ ਹੈ ਮੇਰਾ ਕਿ ਜਿਸ ਤਰ੍ਹਾਂ ਕਿ ਸਰਕਾਰ ਕਿਸੇ ਕਰਕੇ ਤੰਗੀ ਕਰਕੇ ਤੁਸੀਂ ਇੱਥੋਂ ਗਏ ਹੋ, ਨਹੀਂ ਤਾਂ ਕੌਣ ਕਹਿੰਦਾ ਕਿ ਮੈਂ ਆਪਣਾ ਸ਼- ਦੇਸ਼ ਛੱਡ ਕੇ ਜਾਵਾਂ, ਆਪਣੇ ਮਾਂ ਪਿਓ ਛੱਡ ਕੇ ਜਾਵਾਂ?
ਕੀ ਅਪੀਲ ਕਰਦੇ ਹੋ? ਕਿਉਂਕਿ ਅ, ਸਰਕਾਰਾਂ ਵੱਲੋਂ ਇੱਕ ਅਪੀਲ ਕੀਤੀ ਅ, ਗੱਲ ਕੀਤੀ ਗਈ ਕਿ ਸਰਕਾਰੀ ਨੌਕਰੀਆਂ ਦਵਾਂਗੇ, ਕਿ ਜਿਹੜੇ ਮਤਲਬ ਕਿ ਤੁਹਾਡੇ ਜਿਹਨੇ ਪੈਸੇ ਲੱਗੇ ਆ ਪੂਰੇ ਹੋ ਜਾਣ ਕਿਸੇ ਨਾ ਕਿਸੇ ਤਰੀਕੇ ਨੌਕਰੀ ਦੇ ਕੇ। ਕੀ ਅਪੀਲ ਕਰਦੇ ਸਰਕਾਰ ਨੂੰ? ਕਿ ਕੀ ਲੱਗਦਾ ਕਿ ਸੁਣੀ ਜਾਏਗੀ ਤੁਹਾਡੀ ਗੱਲ ਕਿੱਥੋਂ ਤੱਕ? ਜੇ ਸੀਐਮ ਦੀ ਗੱਲ ਕਰ ਲਈਏ, ਕੇਂਦਰ ਮੰਤਰੀ ਵੀ ਆਏ ਨੇ, ਸਾਂਸਦ ਵੀ ਪਹੁੰਚੇ ਨੇ ਸਾਰੇ, ਕੀ ਲੱਗਦਾ ਆਵਾਜ਼ ਸੁਣੂਗੀ ਤੁਹਾਡੀ ਕੋਈ ਸਰਕਾਰ ਜੀ?
ਹਾਂਜੀ, ਜਿੱਦਾਂ ਮਤਲਬ ਕਿ ਉਹਨਾਂ ਨੇ ਜੋ ਵੀ ਸਾਡੇ ਨਾਲ ਬਿਹੇਵ ਮਤਲਬ ਕਿ ਸਹੀ ਕੀਤਾ ਸਾਨੂੰ ਆਉਂਦਿਆਂ ਨੂੰ, ਮਤਲਬ ਕਿ ਮੈਂ ਭਾਅ ਜੀ ਕੱਲ੍ਹ ਏਅਰਪੋਰਟ 'ਤੇ ਉਤਰਿਆ, ਮਤਲਬ ਕਿ ਜਿੰਨੇ ਵੀ ਉਤਰਿਆ ਛੇ ਮਹੀਨੇ ਬਾਅਦ ਰੋਟੀ ਖਾਧੀ ਭਾਅ ਜੀ ਅਸੀਂ, ਛੇ ਮਹੀਨੇ ਬਾਅਦ ਰੋਟੀ ਖਾਧੀ। ਸਾਨੂੰ ਇਹੀ ਲੱਗਾ ਵੀ ਹਾਂ, ਜਿਹੜੇ ਹਿਸਾਬ ਨਾਲ ਸਾਡੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ, ਸਾਨੂੰ ਆਸ ਤੇ ਪੂਰੀ ਹੈ ਵੀ ਸਾਡਾ ਸਰਕਾਰ ਜ਼ਰੂਰ ਸਾਥ ਦੇਊਗੀ। ਬਾਕੀ ਰੱਬ ਸਿਰ 'ਤੇ ਡੋਰਾਂ ਜੀ, ਜੋ ਕਰੂ ਪਰਮਾਤਮਾ ਚੰਗਾ ਕਰੂ, ਜੋ ਉਹਨੇ ਇੱਥੇ ਸਾਨੂੰ ਲਿਆਂਦਾ ਤੇ ਕੋ ਸੋਚ ਕੇ ਲਿਆਂਦਾ ਹੋਵੇ।
ਬਹੁਤ ਬਹੁਤ ਧੰਨਵਾਦ ਤੁਹਾਡੇ ਕੀਮਤੀ ਸਮਾਂ ਦੇਣ ਲਈ। ਤੇ ਵੀਰ ਜਿਹੜਾ ਕਿੰਨੀ ਮੁਸ਼ਕਿਲਾਂ ਨਾਲ ਜਿਹੜਾ ਕਿ ਇੱਥੇ ਆਇਆ ਵਾ ਤੇ ਇੱਕੋ ਅਪੀਲ ਕਰਦਾ ਹੋਇਆ ਨਜ਼ਰ ਆ ਰਿਹਾ ਸਰਕਾਰ ਨੂੰ ਕਿ ਸ਼ਾਇਦ ਇਹਨਾਂ ਨੂੰ ਜਿਹੜਾ ਕਿ ਨੌਕਰੀ ਦਿੱਤੀ ਜਾਏਗੀ। ਅਸੀਂ ਆਸ ਕਰਦੇ ਹਾਂ ਕਿ ਸਰਕਾਰਾਂ ਇਹਨਾਂ ਦੀਆਂ ਗੱਲਾਂ ਜ਼ਰੂਰ ਸੁਣਨਗੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਸ਼੍ਰੀ ਕਮਲ, D five channel Punjabi, Amritsar.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।